ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਜਿਹੜੇ ਆ ਉਹ ਮਸਲੀਨ ਦੇ ਹੋਣਗੇ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ, pure masleen ਦੇ ਦੁਪੱਟਿਆਂ ਵਾਲੇ ਸੂਟ ਹੋਣਗੇ ਤੇ ਨਾਲ ਪਲੇਨ ਜਿਹੜੇ ਇਹਨਾਂ ਦੇ ਬਾਟਮ ਹੋਣਗੇ। ਸਭ ਤੋਂ ਪਹਿਲੇ ਇੱਕਦਮ ਲਾਈਟ ਘੀਆ ਜਿਹੀ ਵੀ ਸ਼ੇਡ ਪੈ ਜਾਂਦੀ ਆ ਤੇ ਥੋੜੀ ਸਕਾਈ ਟੋਨ ਪੈ ਜਾਂਦੀ ਆ। ਬਹੁਤ ਹੀ ਸੋਹਣਾ ਜਿਹਾ ਕਲਰ ਆ। ਨਾਲ ਆਏਗਾ pure masleen ਦਾ ਦੁਪੱਟਾ, ਠੀਕ ਹੈ ਜੀ। ਪਲੇਨ ਬਾਟਮ ਹੋਏਗਾ, pure ਕਾਟਨ ਦਾ ਜਿਹੜਾ ਉਹ ਪਲੇਨ ਬਾਟਮ ਹੋਏਗਾ। ਇਹ ਥੋੜਾ ਸ਼ਿਮਰ ਮਸਲੀਨ ਦਾ ਸੂਟ ਹੋਏਗਾ, ਕਲਰ ਬਹੁਤ ਪਿਆਰਾ ਆ। ਤੇ ਅੱਜ ਦੀ ਕਲੈਕਸ਼ਨ ਜਿਹੜੀ ਆ ਸਾਰੀ ਹੀ ਮਸਲੀਨ ਦੇ ਵਿੱਚ ਹੋਏਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ ਅਪ੍ਰੈਲ ਕੱਲ ਜਿਹੜਾ ਹੈ ਸਾਡੇ ਚੈਨਲ ਤੇ ਲਾਈਵ ਗਿਆਰਾਂ ਵਜੇ ਜਿਹੜੀ ਅਸੀਂ ਕੱਢਾਂਗੇ ਬਹੁਤ ਹੀ ਸੋਹਣਾ ਜਿਹਾ ਗਿਫਟ ਉਹ ਵਾਲੇ ਵਿਊਵਰਸ ਦੇ ਲਈ ਜਿਨ੍ਹਾਂ ਨੇ ਸਾਨੂੰ ਸਾਰੇ ਮੰਥ ਜਿਹੜੀ ਉਹ ਸਪੋਰਟ ਕੀਤੀ ਆ, ਸਾਡੀ ਲੌਂਗ ਵੀਡੀਓਜ਼ ਤੇ ਕਮੈਂਟ ਕੀਤੇ ਨੇ, ਨਾਲ ਸਾਡੇ ਜਿਹੜੇ ਉਹ ਲਾਈਵ ਤੇ ਆਉਂਦੇ ਰਹੇ ਨੇ, ਠੀਕ ਹੈ ਜੀ। ਉਹਨਾਂ ਨੂੰ ਦਵਾਂਗੇ ਇੱਕ ਬਹੁਤ ਸੋਹਣਾ ਦੁਪੱਟੇ ਵਾਲਾ ਕਾਟਨ ਦਾ ਸੂਟ ਦਵਾਂਗੇ ਤੇ ਤੁਸੀਂ ਵੀ ਜਿਹੜਾ ਆ ਸਾਡੀ ਲਾਈਵ ਤੇ ਆਉਣਾ ਆ ਕੱਲ ਗਿਆਰਾਂ ਵਜੇ, ਠੀਕ ਹੈ ਜੀ। pure ਕਾਟਨ ਦੇ ਸੂਟ ਹੋਣਗੇ, ਨਾਲ ਆਉਣਗੇ ਮਸਲੀਨ ਦੇ ਦੁਪੱਟੇ। ਇਹ ਵਾਲਾ ਜਿਹੜਾ ਸੂਟ ਆ, ਕਲਰ ਤੁਸੀਂ ਦੇਖਦੇ ਜਾਓ, ਡਾਰਕ ਗ੍ਰੇ ਕਲਰ ਹੋਏਗਾ। ਕੰਬੀਨੇਸ਼ਨ ਬਹੁਤ ਸੋਹਣਾ ਆ ਕਲਰਸ ਦਾ। ਇਹ ਬਾਰਡਰ ਬਣਿਆ ਆ, ਇੱਕਦਮ ਵਧੀਆ ਗੁੱਡ ਲੁਕਿੰਗ ਬਾਰਡਰ ਆਏਗਾ। ਪਲੱਸ ਇਸ ਦੇ ਵਿੱਚ ਜਿਹੜੀ ਛੋਟੀ ਛੋਟੀ ਪ੍ਰਿੰਟਿੰਗ ਆਏਗੀ ਫਰੰਟ ਲਾਈਨ ਤੇ, ਬੈਕ ਤੇ ਸੇਮ ਜਿਹੜੀ ਆ ਉਹ ਇਸ ਤਰ੍ਹਾਂ ਪ੍ਰਿੰਟਿੰਗ ਤੁਹਾਨੂੰ ਦੁਪੱਟੇ ਤੇ ਮਿਲੇਗੀ। ਸਟ੍ਰਿਪਸ ਵਾਲੀ ਪ੍ਰਿੰਟਿੰਗ ਵੀ ਮਿਲੇਗੀ ਤੇ ਨਾਲ ਫਲਾਵਰਸ ਵਾਲੀ ਵੀ ਪ੍ਰਿੰਟਿੰਗ ਮਿਲੇਗੀ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਕੇ ਜਿਹੜਾ ਆਰਡਰ ਕਨਫਰਮ ਕਰ ਸਕਦੇ ਹੋ। ਨੈਕਸਟ ਆਏਗਾ ਸਟ੍ਰਿਪਸ ਵਾਲੀ ਪ੍ਰਿੰਟਿੰਗ ਆ। ਇਸ ਦਾ ਜਿਹੜਾ ਪਿੰਕ ਕਲਰ ਆਏਗਾ ਬੇਸ, ਉੱਪਰ ਫਲਾਵਰਿੰਗ ਆਏਗੀ। ਇਸ ਤਰ੍ਹਾਂ ਜਿਹੜੇ ਤੁਹਾਨੂੰ ਜਿਹੜੀ ਉਹ ਬਾਜੂ ਦੀ ਪ੍ਰਿੰਟਿੰਗ ਆਏਗੀ, ਸੇਮ ਪ੍ਰਿੰਟਿੰਗ ਜਿਹੜੀ ਉਹ ਫਰੰਟ ਲਾਈਨ ਦੀ ਹੋਏਗੀ, ਸੇਮ ਹੀ ਪ੍ਰਿੰਟਿੰਗ ਹੋਏਗੀ ਬੈਕ ਦੀ, ਠੀਕ ਹੈ। ਨਾਲ ਜਿਹੜਾ ਹੈ ਉਹ ਆਏਗਾ pure ਕਾਟਨ ਦਾ ਪਲੇਨ ਬਾਟਮ ਆਏਗਾ ਪਿੰਕ ਹੌਟ ਪਿੰਕ ਸ਼ੇਡ ਦੇ ਵਿੱਚ ਤੇ ਦੁਪੱਟੇ ਜਿਹੜੇ ਉਹ pure masleen ਦੇ ਦੁਪੱਟੇ ਹੋਣਗੇ, ਸਟ੍ਰਿਪਸ ਪਲੱਸ ਇਸ ਦੇ ਵਿੱਚ ਜਿਹੜੀ ਉਹ ਤੁਹਾਨੂੰ ਮਿਲੇਗੀ ਫਲਾਵਰਿੰਗ, ਠੀਕ ਹੈ। ਚੈੱਕ ਕਰਦੇ ਜਾਓ, ਕਲਰ ਚੈੱਕ ਕਰਦੇ ਜਾਓ। ਇਹ ਜਿਹੜੇ ਸੂਟ ਆ ਸਾਰੇ ਹੀ ਤੁਹਾਨੂੰ discount ਦੇ ਵਿੱਚ ਮਿਲਦੇ ਪਏ ਨੇ। ਤੇਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਦੇ ਵਿੱਚ ਜਿਹੜੇ ਇਹ ਸੂਟ ਮਿਲਦੇ ਪਏ ਨੇ। ਇਹ ਸੋਲਾਂ ਸੌ ਪਚਾਨਵੇਂ ਵਾਲੀ ਰੇਂਜ ਵਾਲੇ ਸੂਟ ਜਿਹੜੇ ਨੇ ਉਹ ਤੇਰਾਂ ਸੌ ਪਚਾਨਵੇਂ ਦੇ ਵਿੱਚ ਨੇ, ਕਿਉਂਕਿ ਇੱਕ ਇੱਕ ਪੀਸ ਅਵੇਲੇਬਲ ਹੈ। ਕਈ ਸੂਟਾਂ ਦੇ ਵਿੱਚ ਜਿਹੜੇ ਆ ਤੁਹਾਨੂੰ ਕਾਫੀ ਕਲੈਕਸ਼ਨ ਮਿਲ ਜੇਗੀ, ਕਾਫੀ ਕਲਰਸ ਮਿਲ ਜਾਣਗੇ। ਜਿਵੇਂ ਪਹਿਲੇ ਦੋ ਸੂਟ ਦਿਖਾਏ ਸੀ, ਉਹਨਾਂ ਵਿੱਚ ਇੱਕ ਹੀ ਕਲਰ ਅਵੇਲੇਬਲ ਆ। ਅਗਲਾ ਜਿਹੜਾ ਹੈ ਉਹ ਸਕਿਨ ਡਾਰਕ ਟੋਨ ਹੋਏਗੀ, ਠੀਕ ਹੈ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਣਾ ਆ। ਇਸ ਤਰ੍ਹਾਂ ਸੈਂਟਰ ਵਾਲੀ ਜਿਹੜੀ ਉਹ ਪ੍ਰਿੰਟਿੰਗ ਆਏਗੀ ਤੇ ਨਾਲ ਆਏਗੀ ਇਸ ਤਰ੍ਹਾਂ ਬਾਰਡਰ ਲਾਈਨ। ਬਾਜੂ ਦੀ ਪ੍ਰਿੰਟਿੰਗ ਜਿਹੜੀ ਉਹ ਸੈਪਰੇਟ ਆਏਗੀ, ਪਲੇਨ ਆਏਗਾ ਸਕਿਨ ਟੋਨ ਦੇ ਵਿੱਚ ਬਾਟਮ, ਪਲੇਨ ਬਾਟਮ ਹੋਏਗਾ ਤੇ ਨਾਲ ਦੁਪੱਟਾ ਦੇਖੋ, ਮਸਲੀਨ ਦਾ ਦੁਪੱਟਾ ਆ, ਬਹੁਤ ਪਿਆਰਾ ਮਸਲੀਨ ਦਾ ਦੁਪੱਟਾ ਆਏਗਾ, ਠੀਕ ਹੈ ਜੀ। ਦੇਖੋ, ਪ੍ਰਿੰਟਿੰਗ ਬਹੁਤ ਪਿਆਰੀ ਆ, ਪੂਰੀ ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਹੋਣਗੇ। ਫਰੰਟ ਲਾਈਨ ਬਹੁਤ ਪਿਆਰੀ ਆ, ਸੇਮ ਉਹ ਬਾਰਡਰ ਲਾਈਨ ਪ੍ਰਿੰਟਿੰਗ ਜਿਹੜੀ ਆ ਉਹ ਤੁਹਾਨੂੰ ਮਿਲੇਗੀ ਬੈਕ ਤੇ, ਠੀਕ ਹੈ। ਇਸ ਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਇੱਕ ਕਲਰ ਹੋ ਗਿਆ ਆ ਸਕਿਨ ਡਾਰਕ ਕਲਰ, ਦੂਸਰਾ ਇਸ ਦੇ ਵਿੱਚ ਗ੍ਰੇ ਕਲਰ ਆਏਗਾ, ਠੀਕ ਹੈ, ਦੂਸਰਾ ਗ੍ਰੇ ਕਲਰ ਆਏਗਾ। ਇਹ ਸੋਲਾਂ ਸੌ ਪਚਾਨਵੇਂ ਵਾਲੇ ਸੂਟ ਜਿਹੜੇ ਆ ਉਹ ਤੁਹਾਨੂੰ ਤੇਰਾਂ ਸੌ ਪਚਾਨਵੇਂ ਦੇ ਵਿੱਚ ਮਿਲਣਗੇ, ਠੀਕ ਹੈ। ਇੱਕਦਮ discount ਵਾਲੀ ਵੀਡੀਓ ਹੋਏਗੀ ਤੇ ਕੱਲ ਸਾਡੀ ਲਾਈਵ ਤੇ ਵੀ ਇੱਕ ਜਿਹੜਾ ਹੈ ਉਹ ਬਹੁਤ ਸੋਹਣਾ ਜਿਹਾ ਗਿਫਟ ਨਿਕਲੇਗਾ। ਤੇ ਤੁਸੀਂ ਵੀ ਜਿਹੜਾ ਆ ਸਾਡੀ ਵੀਡੀਓ ਤੇ ਕਮੈਂਟ ਕਰਿਆ ਕਰੋ, ਲੌਂਗ ਵੀਡੀਓ ਤੇ ਕਮੈਂਟ ਕਰਕੇ ਜਾਇਆ ਕਰੋ, ਲਾਈਵ ਦੇ ਉੱਪਰ ਆਇਆ ਕਰੋ, ਠੀਕ ਹੈ ਜੀ। ਨਾਲ ਆਏਗਾ ਇਸ ਤਰ੍ਹਾਂ ਪਲੇਨ ਬਾਟਮ, ਪਲੇਨ ਬਾਟਮ ਹੋਏਗਾ ਗ੍ਰੇ ਟੋਨ ਦਾ। ਅਗਲਾ ਪੀਚ ਸ਼ੇਡ ਆਏਗੀ, ਅਗਲੀ ਆਏਗੀ peach shade. Pattern same to same ਆ ਸਾਰਾ ਹੀ ਪੈਟਰਨ, ਇਸ ਤਰ੍ਹਾਂ ਪੈਨਲਸ ਵਾਲਾ ਲਾਈਟ ਡਾਰਕ ਦਾ ਕੰਬੀਨੇਸ਼ਨ ਦਾ ਪੈਟਰਨ ਆਉਂਦਾ ਆ ਤੇ ਇਸ ਤਰ੍ਹਾਂ ਜਿਹੜੀ ਉਹ ਤੁਹਾਡੀ ਬਾਰਡਰ ਲਾਈਨ ਆਉਂਦੀ ਆ। ਬੈਕ ਤੇ ਵੀ ਸੇਮ ਪ੍ਰਿੰਟਿੰਗ ਆਉਂਦੀ ਆ, ਠੀਕ ਹੈ, ਬੈਕ ਤੇ ਵੀ ਸੇਮ ਪ੍ਰਿੰਟਿੰਗ ਆਏਗੀ, ਸੇਮ ਇਸ ਤਰ੍ਹਾਂ ਬਾਰਡਰ ਲਾਈਨ ਵਾਲੀ ਪ੍ਰਿੰਟਿੰਗ ਆਏਗੀ, ਚੈੱਕ ਕਰਦੇ ਜਾਣਾ ਹੈ। ਤੇ ਨਾਲ ਆਏਗਾ ਬਾਵਾ ਕਲਰ ਦਾ ਪਲੇਨ ਬਾਟਮ ਤੇ ਦੁਪੱਟਾ ਤੁਸੀਂ ਦੇਖ ਕੇ ਖੁਸ਼ ਹੋ ਜਾਣਾ। ਸਾਰੇ ਹੀ ਦੁਪੱਟੇ, ਦੁਪੱਟਿਆਂ ਦੇ ਨਾਲ ਤੇ ਸੂਟ ਦੀ ਹੋਰ ਵੀ ਗ੍ਰੇਸ ਹੋ ਜਾਂਦੀ ਆ। ਤੇ ਦੁਪੱਟੇ ਚੈੱਕ ਕਰਦੇ ਜਾਓ, ਬਹੁਤ ਪਿਆਰੇ ਜੇ ਦੁਪੱਟੇ ਹੋਣਗੇ, ਕਲਰ ਬਹੁਤ ਸੋਹਣੇ ਆ। ਇਹ ਪੀਚ ਡਾਰਕ ਕਲਰ ਆਏਗਾ, ਠੀਕ ਹੈ ਜੀ। ਇਸ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ discount ਦੇ ਵਿੱਚ ਵੀ ਤਿੰਨ ਕਲਰ ਮਿਲਦੇ ਪਏ ਆ। ਅਗਲਾ ਫਿਰ ਸਿੰਗਲ ਕਲਰ ਵਾਲਾ ਪੀਸ ਆਇਆ ਆ ਤੇ ਬਹੁਤ ਪਿਆਰੀ ਜੀ ਇਹ ਇਸ ਦੀ ਵੀ ਇੱਕਦਮ ਡਿਜ਼ਾਈਨਿੰਗ ਹੈ। ਸਾਰੇ ਹੀ ਫਲਾਵਰਸ ਜਿਹੜੇ ਉਹ ਹਾਈਲਾਈਟ ਹੋਏ ਆ ਚੇਨ ਥ੍ਰੈਡ ਵਰਕ ਦੇ ਨਾਲ, ਬਾਰਡਰ ਬਹੁਤ ਸੋਹਣਾ ਬਣਿਆ ਆ। ਇਹ ਤੁਹਾਨੂੰ ਬਾਜੂ ਮਿਲ ਜੇਗੀ, ਇੱਕਦਮ ਸੈਲਫ ਦੇ ਵਿੱਚ ਇਹਦੀ ਪ੍ਰਿੰਟਿੰਗ ਆਏਗੀ, ਨਾਲ ਪ੍ਰਿੰਟਿੰਗ ਹਾਈਲਾਈਟ ਵੀ ਮਿਲੇਗੀ ਤੇ ਇਹ ਬੈਕ ਤੇ ਵੀ ਸੇਮ ਪ੍ਰਿੰਟਿੰਗ ਆਏਗੀ, ਠੀਕ ਹੈ। ਤੇ ਨਾਲ ਇਸ ਦਾ ਜਿਹੜਾ ਆ ਬਾਟਮ ਆਏਗਾ ਪਲੇਨ, ਬਾਟਮ ਪਲੇਨ ਆਏਗਾ। ਦੁਪੱਟਾ ਤੁਸੀਂ ਦੇਖੋ, ਠੀਕ ਹੈ, ਇੱਕਦਮ ਹੈਵੀ ਲੁੱਕ ਦਾ ਦੁਪੱਟਾ ਆਏਗਾ। ਬਹੁਤ ਸੋਹਣਾ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਆਏਗਾ, ਠੀਕ ਹੈ। ਚੈੱਕ ਕਰੋ ਸੂਟ ਦੀ ਗ੍ਰੇਸ ਤੁਸੀਂ ਚੈੱਕ ਕਰ ਸਕਦੇ ਹੋ। pure masleen ਦੇ ਜਿਹੜੇ ਦੁਪੱਟਿਆਂ ਵਾਲੇ ਸੂਟ ਨੇ, ਠੀਕ ਹੈ। ਕਈਆਂ ਦਾ ਫੈਬਰਿਕ ਵੀ ਮਸਲੀਨ ਦਾ ਹੈ ਤੇ ਕਈ pure ਕਾਟਨ ਫੈਬਰਿਕ ਹੋਏਗਾ। ਨੈਕਸਟ ਆ ਗਿਆ ਗ੍ਰੀਨ ਕਲਰ, ਠੀਕ ਹੈ, ਗ੍ਰੀਨ ਕਲਰ ਆਏਗਾ ਤੇ ਇਹ ਵਾਲਾ ਮਤਲਬ ਐਵੇਂ ਤਮੰਨਾ ਬ੍ਰਾਂਡ ਦੇ ਸੂਟ ਹੋਣਗੇ। ਫਰੰਟ ਲਾਈਨ ਤੁਹਾਨੂੰ ਐਮਬ੍ਰੋਇਡਰੀ ਵਾਲੀ ਮਿਲੇਗੀ, ਪੈਨਲ ਵਾਲੀ ਪ੍ਰਿੰਟਿੰਗ ਮਿਲੇਗੀ, ਜਿਗ ਜੈਗ ਦੀ ਜਿਹੜੀ ਆ ਉਹ ਬਾਰਡਰ ਲਾਈਨ ਮਿਲੇਗੀ ਤੇ ਇਹ ਆਏਗੀ ਬਾਜੂ, ਠੀਕ ਹੈ। ਸੇਮ ਹੀ ਪ੍ਰਿੰਟਿੰਗ ਜਿਹੜੀ ਆ ਉਹ ਤੁਹਾਨੂੰ ਆ ਮਿਲੇਗੀ ਬੈਕ ਤੇ, ਠੀਕ ਹੈ। ਬੈਕ ਤੇ ਵੀ ਸੇਮ ਪ੍ਰਿੰਟਿੰਗ ਮਿਲੇਗੀ, ਪਲੇਨ ਬਾਟਮ ਹੋਏਗੀ, ਪਲੇਨ ਹੋਏਗੀ ਬਾਟਮ, ਦੇਖੋ, ਠੀਕ ਹੈ। ਸਿਰਫ ਐਮਬ੍ਰੋਇਡਰੀ ਦਾ ਡਿਫਰੈਂਸ ਹੋਏਗਾ, ਬਾਕੀ ਸਾਰੀ ਜਿਹੜੀ ਉਹ ਪ੍ਰਿੰਟਿੰਗ ਸੇਮ ਹੋਏਗੀ। ਬਾਟਮ ਪਲੇਨ ਆਏਗਾ, ਬਾਟਮ ਆਏਗਾ ਪਲੇਨ।
ਨਾਲ ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ pure masleen ਦਾ ਆਏਗਾ ਦੁਪੱਟਾ, pure masleen ਦਾ ਆਏਗਾ ਦੁਪੱਟਾ, ਠੀਕ ਹੈ ਜੀ। ਜਿਹੜਾ ਵੀ ਕਲਰ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਪਿਕ ਸੈਂਡ ਕਰਨੀ ਆਂਦਾ seven eight one four three five two eight two two, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਕੇ ਕੋਈ ਵੀ ਆਰਡਰ ਕਨਫਰਮ ਕਰ ਸਕਦੇ ਹੋ। ਤੇ ਤੇਰਾਂ ਸੌ ਪਚਾਨਵੇਂ ਅੱਜ ਦੇ suits ਦਾ ਰੇਟ ਹੋਏਗਾ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।